ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਇਹ ਰੂਹਾਂ ਨੇ ਜਿਨ੍ਹਾਂ ਤੇ ਪੀਰਾਂ ਦੀ, ਗੁਰੂਆਂ ਦੀ, ਫਕੀਰਾਂ ਦੀ ਰਹਿਮਤ ਹੁੰਦੀ ਹੈ। ਸੋ ਜਿਨ੍ਹਾਂ ਨੂੰ ਵੀ ਜਾਣੀ ਤੁਸੀਂ ਮੰਨਦੇ ਹੋ, ਸੋ ਉਹਨਾਂ ਦੀ ਰਹਿਮਤ ਇਹ ਰੂਹਾਂ ਤੇ ਹੁੰਦੀ ਹੈ। ਸੋ ਜਿਹੜੀਆਂ ਰੂਹਾਂ ਬਾਰੇ ਆਪਾਂ ਅੱਜ ਜ਼ਿਕਰ ਕਰਾਂਗੇ ਜੀ ਵੀਡੀਓ ਰਾਹੀਂ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਓ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ ਬਿਨਾਂ ਪੁੱਛਿਆਂ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਲੱਗਦੇ ਹੀ ਘੰਟੀ ਦਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਤੇ ਜੇਕਰ ਤੁਹਾਨੂੰ ਕਿਸੇ ਹੋਰ ਭਾਸ਼ਾ ਦੇ ਵਿੱਚ ਸਾਡੀ ਵੀਡੀਓ ਆ ਰਹੀ ਆ ਤੇ ਤੁਹਾਨੂੰ ਖੁਦ ਨੂੰ ਉਹ ਆਵਾਜ਼ ਪਹਿਲਾਂ ਵਾਂਗ ਪੰਜਾਬੀ 'ਚ ਸੁਣਨ ਲਈ ਸੈਟਿੰਗ ਕਰਨੀ ਪਵੇਗੀ ਜੀ। ਜੇਕਰ ਸਮਝ ਨਹੀਂ ਆਉਂਦੀ ਤੇ ਅਸੀਂ ਇੱਕ ਸ਼ਾਰਟ ਵੀਡੀਓ ਪਾਈ ਹੋਈ ਹੈ, ਜਿਵੇਂ ਉਹਦੇ 'ਚ ਆਪਸ਼ਨ ਨੂੰ ਕਲਿੱਕ ਕੀਤਾ ਗਿਆ ਉਵੇਂ ਕਰੋਗੇ ਤੇ ਆਵਾਜ਼ ਪਹਿਲਾਂ ਵਾਂਗ ਪੰਜਾਬੀ 'ਚ ਹੀ ਆਵੇਗੀ ਜੀ। ਕੋਈ ਔਖਾ ਕੰਮ ਨਹੀਂ ਹੈ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਲੱਖ ਦਾਤਾ ਪੀਰ ਜੀ ਦਾ ਵੀ ਕਲਮਾ ਕਰਦੀ ਹਾਂ, ਜਿੰਦਾ ਸ਼ਾਹ ਮਦਾਰ ਜੀ ਦਾ ਵੀ ਕਲਮਾ ਕਰਦੀ ਹਾਂ, ਕੀ ਇਹ ਸਹੀ ਆ? ਕਹਿੰਦੇ ਕਿ ਸਾਨੂੰ ਦੱਸਣਾ ਜ਼ਰੂਰ। ਸੋ ਦੇਖੋ ਜੀ, ਨਾਮ ਤਾਂ ਮਾਲਕ ਦਾ ਹੀ ਹੈ। ਸੋ ਨਾਮ ਜਪਣਾ ਕੋਈ ਮਾੜਾ ਸੰਕੇਤ, ਮਾੜੀ ਗੱਲ ਨਹੀਂ ਹੈ। ਸੋ ਜਪੋ, ਪਰ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਮੇਨ ਜਿਹਨੂੰ ਅਹੁਦਾ ਦਿੱਤਾ ਹੋਇਆ, ਜਿਹਦੇ ਨਾਮ ਦਾ ਚਿਰਾਗ ਰੌਸ਼ਨ ਹੈ, ਉਹਨੂੰ ਪਹਿਲ ਰੱਖ ਕੇ ਚੱਲਣਾ ਹੈ। ਪਹਿਲਾਂ ਉਹਦਾ ਹੀ ਸ਼ੁਕਰਾਨਾ, ਧੰਨਵਾਦ ਸ਼ਬਦ ਜੋ ਵੀ ਹੈ ਸਿਮਰਨਾ ਹੈ। ਅਤੇ ਜੇਕਰ ਦੋਨਾਂ ਧਿਰਾਂ ਦੀ ਹੀ ਤੁਸੀਂ ਸੇਵਾ ਕਰਦੇ ਹੋ, ਸਤਿਕਾਰ ਕਰਦੇ ਹੋ, ਪਹਿਲ ਦਿੱਤੀ ਹੋਈ ਆ ਤੇ ਦੋਨਾਂ ਧਿਰਾਂ ਦਾ ਕਰੋ। ਸੋ ਉਹ ਤੁਹਾਡੇ ਮਨ ਦਾ ਆਪ ਤੁਸੀਂ ਵਿਚਾਰ ਜਿਹੜਾ ਆ ਉਹ ਦੇਖਣਾ ਆ ਕਿ ਸਾਡਾ ਮਨ ਕੀ ਕਹਿੰਦਾ ਆ, ਕਿਵੇਂ ਸੇਵਾ ਕਰਨ ਨੂੰ ਕਹਿੰਦਾ ਹੈ। ਜਦੋਂ ਮਨ ਕਹੇ ਕਿ ਆਹ ਕਰਮ ਕਰਨਾ ਆ ਤਾਂ ਉਹ ਕਰ ਹੀ ਲੈਣਾ ਚਾਹੀਦਾ, ਕਿਉਂਕਿ ਪਰਮਾਤਮਾ ਮਨ ਵਿੱਚ ਹੀ ਵਸਦਾ ਹੈ ਅਤੇ ਅੰਦਰੋਂ ਹੀ ਸਵਾਲਾਂ ਦੇ ਜਵਾਬ ਦੇ ਦਿੰਦਾ ਹੈ ਜੀ। ਅਤੇ ਬਾਕੀ ਕਲਮਾ ਕਰੋ, ਸੋ ਜਿੰਨਾ ਕਰੋਗੇ ਉਨਾ ਹੀ ਵਧੀਆ ਆ। ਸਿੱਧ ਹੋ ਜਾਵੇ ਤਾਂ ਫਿਰ ਸਭ ਕੁਛ ਸਹੀ ਹੋ ਜਾਂਦਾ ਹੈ ਜੀ। ਸੋ ਪੀਰਾਂ ਦੇ ਕਲਮੇ ਸਾਰੇ ਹੀ ਪਾਵਰਫੁੱਲ ਹੁੰਦੇ ਨੇ। ਸੋ ਕਈ ਇੱਕ ਕਲਮੇ ਦੇ ਵਿੱਚ ਹੀ ਸਾਰਿਆਂ ਨੂੰ ਦੇਖ ਲੈਂਦੇ ਨੇ, ਮੁਰਸ਼ਿਦ ਪੀਰ ਨੂੰ ਦੇਖ ਲੈਂਦੇ ਨੇ ਕਿ ਇੱਕ ਵਿੱਚ ਦੀ ਹੀ ਸੇਵਾ ਲੈ ਲਓ, ਅਤੇ ਕਈ ਫਿਰ ਨਿਗਮਾ ਪਾ ਕੇ ਅਲੱਗ-ਅਲੱਗ ਸ਼ਬਦ ਸਿਮਰ ਲੈਂਦੇ ਨੇ। ਸੋ ਸ਼ਬਦ ਜਿਹੜਾ ਵੀ ਸਿਮਰਨਾ ਆ ਉਹਨੂੰ ਬਹੁਤ ਉੱਚਾ ਰੁਤਬਾ ਦੇਣਾ ਕਿ ਇਹਦੇ 'ਚ ਪਾਵਰ ਬਹੁਤ ਆ, ਘੱਟ ਨਹੀਂ ਕਿਸੇ ਨੂੰ ਸਮਝਣਾ ਕਿ ਆਹ ਸ਼ਬਦ 'ਚ ਪਾਵਰ ਜ਼ਿਆਦਾ ਅਤੇ ਇਹਦੇ 'ਚ ਜ਼ਿਆਦਾ।
ਇਹ ਪਾਵਰ ਜ਼ਿਆਦਾ ਘੱਟ ਉਦੋਂ ਹੁੰਦੀ ਆ ਜਦੋਂ ਅਸੀਂ ਸਿਮਰਦੇ ਹਾਂ। ਜਿੰਨਾ ਅਸੀਂ ਪ੍ਰੇਮ ਸ਼ਬਦ ਨਾਲ ਜਿਹੜੇ ਨਾਲ ਪਾਵਾਂਗੇ, ਉਨੀ ਹੀ ਉਹਦੀ ਪਾਵਰ ਨਿਕਲ ਕੇ ਮੂਹਰੇ ਆਉਣੀ ਆ। ਸੋ ਸ਼ਬਦ ਸਿਮਰਨ ਦੇ ਸਿਰ 'ਤੇ ਪਾਵਰ ਦਾ ਪਤਾ ਚੱਲਦਾ ਆ। ਪਾਵਰ ਸਭ ਸ਼ਬਦਾਂ ਵਿੱਚ ਇੱਕ ਹੀ ਹੁੰਦੀ ਆ। ਜੇਕਰ ਗੁਰ ਧਾਰਨਾ ਕੀਤੀ ਆ, ਨਾਮ ਸ਼ਬਦ ਮਿਲਿਆ ਹੋਇਆ ਆ, ਉਹ ਸ਼ਬਦ ਸਿਮਰ ਲਓ, ਉਹਦੇ ਵਿੱਚ ਪਾਵਰ ਦਾ ਤੁਹਾਨੂੰ ਅਹਿਸਾਸ ਹੋ ਜਾਵੇਗਾ। ਸ਼ਬਦ ਵਿੱਚ ਹਰ ਇੱਕ ਦੇ ਵਿੱਚ ਪਾਵਰ ਉਨੀ ਆ, ਪਰ ਸਾਨੂੰ ਸਿਮਰਨਾ ਪਵੇਗਾ ਜੇਕਰ ਉਹ ਪਾਵਰ ਨੂੰ ਦੇਖਣਾ ਹੈ। ਅਤੇ ਜੇਕਰ ਕਹੀਏ ਉੱਦਾਂ ਹੀ ਸ਼ਬਦ ਲੈ ਕੇ ਮੁੜ ਕੇ ਕਰੀਏ ਨਾ, ਤਾਂ ਇਸ ਤਰ੍ਹਾਂ ਦਾ ਕੁਝ ਵੀ ਮਹਿਸੂਸ ਨਹੀਂ ਹੋਣਾ, ਨਾ ਤੁਹਾਨੂੰ ਸੰਕੇਤ ਮਿਲਣਗੇ, ਸਿਮਰਨ ਦੇ ਸਿਰ 'ਤੇ ਮਿਲਣਗੇ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਦੂਸਰਾ ਇੱਥੇ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਜੇਕਰ ਮਾਪੇ ਹੀ ਇਨਸਾਫ ਨਾ ਕਰਨ, ਇੱਕ ਪਾਸੇ ਦੇ ਹੋ ਜਾਣ, ਇੱਕ ਦਾ ਤੇ ਕਰਨ, ਤੇ ਫਿਰ ਇੱਥੇ ਸਾਨੂੰ ਕੀ ਕਰਨਾ ਚਾਹੀਦਾ ਆ? ਸੋ ਦੇਖੋ ਜੀ, ਪਰਮਾਤਮਾ ਨੂੰ ਮਾਪਾ ਸਮਝ ਲਓ ਅਤੇ ਮਾਪਿਆਂ ਨੂੰ ਮਾੜਾ ਨਾ ਕਹੋ। ਸੋ ਉਹ ਫਿਰ ਜਿਵੇਂ ਤੁਹਾਡੇ ਨਾਲ ਵਰਤਦੇ ਨੇ, ਉਹ ਉਹਨਾਂ ਦੀ ਸਿਰਦਰਦੀ, ਆਪਣੇ ਵੱਲੋਂ ਚੰਗੇ ਬਣ ਕੇ ਰਹਿਣਾ ਆ, ਕਿਉਂਕਿ ਜਨਮ ਦਿੱਤਾ, ਦੁਨੀਆ ਦੇਖੀ ਆਪਾਂ ਉਹਨਾਂ ਕਰਕੇ। ਅਤੇ ਜੇਕਰ ਲੱਗਦਾ ਹੈ ਕਿ ਉਹ ਇਨਸਾਫ, ਬਹੁਤ ਥਾਈਂ ਇਸ ਤਰ੍ਹਾਂ ਹੁੰਦੀ ਆ, ਮਾਪੇ ਕਈ ਵਾਰ ਇੱਕ ਪਾਸੇ ਨੂੰ ਝੁਕ ਜਾਂਦੇ ਨੇ ਅਤੇ ਇੱਕ ਪਾਸੇ ਦਾ ਸੋਚਦੇ ਨਹੀਂ, ਇਹ ਸੱਚਾਈ ਹੈ। ਕਿਉਂਕਿ ਜਿੰਨਾ ਕੁ ਸਾਡਾ ਸਾਥ ਪਿੱਛੋਂ ਲਿਖਿਆ ਆ, ਉਨਾ ਕੁ ਹੀ ਨਿਭਾ ਸਕਦੇ ਹਾਂ ਆਪਾਂ, ਉਦੋਂ ਵੱਧ ਕੇ ਨਹੀਂ। ਅਤੇ ਕਈ ਵਾਰ ਮਾਲਕ ਨੇ ਕੁਛ ਖਾਸ ਦੇਣਾ ਹੁੰਦਾ ਅਤੇ ਉਹ ਖਾਸ ਰਿਸ਼ਤਿਆਂ ਤੋਂ ਠੋਕਰ ਮਰਾਉਂਦਾ ਆ, ਅਤੇ ਜਦੋਂ ਸਾਡੇ ਖਾਸ ਟੁੱਟਦੇ ਨੇ ਤਾਂ ਉਸ ਤੋਂ ਬਾਅਦ ਮਾਲਕ ਕੁਝ ਸਾਡੀ ਲਾਈਫ ਬਾਰੇ ਚੰਗਾ ਸੋਚ ਕੇ ਬੈਠਾ ਹੁੰਦਾ। ਇਸ ਕਰਕੇ ਜਦੋਂ ਚੰਗਾ ਸਮਾਂ ਆਵੇ ਤਾਂ ਉਹਨਾਂ ਦਾ ਹੀ ਧੰਨਵਾਦ ਸ਼ੁਕਰਾਨਾ ਕਰਨਾ ਕਿ ਸਾਡੀ ਜ਼ਿੰਦਗੀ ਸਵਾਰਨ ਲਈ ਹੀ ਇਹ ਸਭ ਕੁਛ ਹੋਇਆ, ਤੁਹਾਡੀ ਬਦੌਲਤ ਹੋਇਆ। ਸੋ ਕਈ ਵਾਰ ਮਾਲਕ ਨੇ ਜਦੋਂ ਚੰਗਾ ਕਰਨਾ, ਕਈ ਵਾਰ ਨਹੀਂ, ਵੈਸੇ ਸੱਚ ਹੈ, ਜਿਹਨੂੰ ਕੁਝ ਖਾਸ ਦੇਣਾ ਹੈ ਉਹਨੂੰ ਜੋ ਖਾਸ ਰਿਸ਼ਤੇ ਉਹਦੇ ਨੇ ਉਹਨਾਂ ਨਾਲੋਂ ਮੋਹ ਤੋੜ ਦਿੰਦਾ ਹੈ, ਉਹਨਾਂ ਤੋਂ ਦੂਰ ਕਰ ਦਿੰਦਾ ਪਰਮਾਤਮਾ, ਤਾਂ ਫਿਰ ਸਾਨੂੰ ਉਹ ਮੰਜ਼ਿਲ ਮਿਲਦੀ ਜਿਹੜੀ ਕਿ ਮੰਜ਼ਿਲ ਸਾਨੂੰ ਨਾਲ ਰਹਿ ਕੇ ਨਹੀਂ ਮਿਲ ਸਕਦੀ। ਸੋ ਉਹ ਮੰਜ਼ਿਲ ਸਾਨੂੰ ਦੂਰ ਹੋ ਕੇ ਮਿਲਦੀ ਹੈ। ਸੋ ਇਸ ਕਰਕੇ ਕਦੇ ਵੀ ਕਿਸੇ ਨੂੰ ਮਾੜਾ ਨਾ ਕਹੋ। ਮਾੜੇ ਵਕਤ ਵਿੱਚ ਕਿਸੇ ਨੇ ਤਾਨਾ ਮਾਰਿਆ, ਉਹ ਤੁਹਾਡੀ ਜ਼ਿੰਦਗੀ ਸਵਾਰ ਸਕਦਾ ਹੈ। ਸਿਰਫ ਮਾਲਕ ਦੇ ਨਾਲ ਦੁੱਖ ਸੁੱਖ ਸਾਂਝੇ ਕਰਿਆ ਕਰੋ ਜੀ, ਅਤੇ ਉਹ ਦੁੱਖਾਂ ਨੂੰ ਸੁਣਦਾ ਵੀ ਹੈ, ਸਮਝਦਾ ਵੀ ਹੈ ਅਤੇ ਗੱਲਾਂ ਦੇ ਜਵਾਬ ਵੀ ਦਿੰਦਾ ਹੈ, ਸਾਡਾ ਸਹਾਰਾ ਵੀ ਬਣਦਾ, ਸਾਨੂੰ ਟੁੱਟਣ ਵੀ ਨਹੀਂ ਦਿੰਦਾ, ਜਿਹਦੀ ਅਸੀਂ ਸੇਵਾ ਕਰਦੇ ਹਾਂ, ਜਿਹਨੂੰ ਮੰਨਦੇ ਹਾਂ, ਜੇਕਰ ਪ੍ਰੇਮ ਦਿਲੋਂ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦੇਣਾ ਵੀਡੀਓ ਨੂੰ ਜੀ, ਤਾਂ ਕਿ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਅਤੇ ਤੁਸੀਂ ਇੱਕ ਚੰਗਾ ਕਰਮ ਵੀ ਕਰ ਸਕਦੇ ਹੋ ਬੈਠੇ ਬੈਠੇ ਹੀ। ਸੋ ਜਿੰਨੀਆਂ ਰੂਹਾਂ ਨੂੰ ਅਸੀਂ ਚੰਗੇ ਪਾਸੇ ਲਾਵਾਂਗੇ, ਉਨੀ ਹੀ ਕਿਰਪਾ ਉਹ ਮਾਲਕ ਦੀ ਹੁੰਦੀ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਆਹ ਕਿਹੜੀਆਂ ਰੂਹਾਂ ਹੈ ਜਿਨ੍ਹਾਂ 'ਤੇ ਪੀਰਾਂ ਦੀ ਰਹਿਮਤ ਹੁੰਦੀ ਹੈ ਖਾਸ। ਸੋ ਖਾਸ ਰਹਿਮਤ ਉਹਦੀ ਪਾਉਣ ਲਈ ਹਰ ਕੋਈ ਇਹੋ ਜਿਹਾ ਨਹੀਂ ਬਣ ਸਕਦਾ, ਕੋਈ ਵਿਰਲੀ ਰੂਹ ਹੀ ਇੱਥੇ ਤੱਕ ਪਹੁੰਚਦੀ ਹੈ, ਵਰਨਾ ਰਸਤੇ ਦੇ ਵਿੱਚ ਤਾਂ ਕੋਈ ਵੀ ਰਹਿ ਸਕਦਾ ਹੈ। ਸੋ ਰਸਤਾ ਪਾਰ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਤੇ ਰਸਤੇ ਦੇ ਵਿੱਚ ਹੀ ਰੁਕ ਜਾਣਾ, ਰਸਤਾ ਬਦਲ ਲੈਣਾ, ਇਸ ਤਰ੍ਹਾਂ ਬਹੁਤ ਰੂਹਾਂ ਕਰਦੀਆਂ ਹੈ। ਤੇ ਕੋਈ ਵਿਰਲੀਆਂ ਰੂਹਾਂ ਹੁੰਦੀਆਂ ਜਿਹੜੀਆਂ ਮੇਨ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੀਆਂ ਤੇ ਡਟ ਕੇ ਮੁਕਾਬਲਾ ਮੁਸ਼ਕਲਾਂ ਦਾ ਕਰਦੀਆਂ ਹੈ, ਹਿੰਮਤ ਰੱਖ ਕੇ ਕਰਮ ਕਰਦੀਆਂ ਜਾਂਦੀਆਂ ਹੈ ਤੇ ਉਹਨਾਂ ਨੂੰ ਉਹ ਚੀਜ਼ ਮਿਲ ਵੀ ਜਾਂਦੀ ਹੈ। ਹਿੰਮਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਮਿਹਨਤ ਦਾ ਮੁੱਲ ਪੈ ਕੇ ਰਹਿੰਦਾ, ਮਿਹਨਤ ਕਦੇ ਵਿਅਰਥ ਨਹੀਂ ਜਾਂਦੀ ਜੀ ਕੀਤੀ। ਸੋ ਹੁਣ ਗੱਲ ਕਰੀਏ ਕਿ ਇਹ ਰੂਹਾਂ ਹੈ ਕਿਹੜੀਆਂ। ਪਹਿਲੀ ਰਹਿਮਤ ਇਹਨਾਂ ਰੂਹਾਂ 'ਤੇ ਉਹ ਹੈ ਜਦੋਂ ਸਾਡੇ 'ਤੇ ਦੁੱਖ ਜ਼ਿਆਦਾ ਆਉਂਦਾ ਆ, ਸੋ ਹੱਦੋਂ ਵੱਧ ਪਰੇਸ਼ਾਨੀ ਆਉਂਦੀ ਹੈ, ਤਾਂ ਫਿਰ ਵੀ ਅਸੀਂ ਹੌਸਲਾ ਨਹੀਂ ਹਾਰਦੇ, ਫਿਰ ਵੀ ਅਸੀਂ ਮਾਲਕ ਅੱਗੇ ਅਰਦਾਸਾਂ ਕਰਦੇ ਹਾਂ ਅਤੇ ਉਹਦੇ 'ਤੇ ਆਸ ਰੱਖਦੇ ਹਾਂ। ਸੋ ਇਹ ਬਹੁਤ ਵੱਡੀ ਰਹਿਮਤ ਆ ਕਿ ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਹੈ, ਗਰੀਬੀ ਵੀ ਹੈ, ਅਤੇ ਫਿਰ ਵੀ ਅਸੀਂ ਮਾਲਕ ਨੂੰ ਧਿਆ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰ ਰਹੇ ਹਾਂ। ਸੋ ਵਿਸ਼ਵਾਸ ਰੱਖ ਕੇ ਤੁਰੇ ਜਾ ਰਹੇ ਹਾਂ, ਮੂਹਰੇ ਕੁਛ ਦਿਸਦਾ ਨਹੀਂ, ਫਿਰ ਵੀ ਅਸੀਂ ਕਰਮ ਕਰਦੇ ਜਾ ਰਹੇ ਹਾਂ। ਇੱਕ ਲੋਕ ਕਹਿੰਦੇ ਨੇ ਕਿ ਅੰਧ ਵਿਸ਼ਵਾਸ ਆ, ਤੁਹਾਨੂੰ ਮਿਲਿਆ ਕੀ, ਪਰ ਕੁਝ ਨਾ ਕੁਝ ਤਾਂ ਰੂਹ ਨੂੰ ਮਿਲ ਰਿਹਾ ਆ, ਜਿਹੜਾ ਵਾਰ-ਵਾਰ ਅਸੀਂ ਪਰੇਸ਼ਾਨੀ ਵਿੱਚ ਹੋ ਕੇ ਵੀ, ਗਰੀਬੀ ਵਿੱਚ ਹੋ ਕੇ ਵੀ ਮਾਲਕ ਨਾਲ ਜੁੜੇ ਹੋਏ ਹਾਂ, ਹਿੰਮਤ ਨਹੀਂ ਹਾਰਦੇ, ਫਿਰ ਵੀ ਰਸਤੇ 'ਤੇ ਤੁਰੇ ਹਾਂ। ਕਿਉਂ ਤੁਰੇ ਹਾਂ? ਕਿਉਂਕਿ ਉਹ ਤੋਰ ਰਿਹਾ ਹੈ। ਜੋ ਸਾਡੇ ਪਿਛਲੇ ਜਨਮਾਂ ਦੇ ਗੁਨਾਹ ਹੈ, ਸਾਨੂੰ ਨਹੀਂ ਪਤਾ ਸਾਡੇ ਤੋਂ ਕੀ ਹੋਏ ਆ, ਉਹ ਮਾਲਕ ਨੂੰ ਪਤਾ ਆ ਅਤੇ ਉਹ ਸਾਡੇ ਗੁਨਾਹਾਂ ਨੂੰ ਕੱਟਦਾ ਜਾ ਰਿਹਾ ਅਤੇ ਸਾਨੂੰ ਹੌਸਲਾ ਵੀ ਦਿੰਦਾ ਜਾ ਰਿਹਾ ਆ ਕਿ ਮੈਂ ਤੁਹਾਡੇ ਨਾਲ ਆ। ਐਵੇਂ ਨਹੀਂ ਅਸੀਂ ਹਿੰਮਤ ਕਰਕੇ ਤੁਰੇ ਜਾ ਰਹੇ। ਸੋ ਜਦੋਂ ਸਾਡਾ ਮਨ ਸਾਫ਼ ਹੁੰਦਾ ਹੈ ਤਾਂ ਉਹ ਮਾਲਕ ਸਾਡਾ ਸਾਥ ਨਹੀਂ ਛੱਡਦਾ, ਉਹ ਹਮੇਸ਼ਾ ਨਾਲ ਹੁੰਦਾ ਹੈ। ਹਿੰਮਤ ਹੌਸਲਾ ਵੀ ਉਹੀਓ ਦੇਣ ਵਾਲਾ ਹੈ, ਉਹਦੇ ਤੋਂ ਬਗੈਰ ਅਸੀਂ ਕੁਛ ਵੀ ਨਹੀਂ ਕਰ ਸਕਦੇ। ਅਤੇ ਜਿਨ੍ਹਾਂ ਨੂੰ ਹਿੰਮਤ ਹੌਸਲਾ ਨਹੀਂ ਦਿੰਦਾ, ਉਹ ਰਸਤੇ ਦੇ ਵਿੱਚ ਹੀ ਭਟਕ ਜਾਂਦੇ ਨੇ, ਸੋ ਕਦੇ ਮੰਜ਼ਿਲ ਤੱਕ ਪਹੁੰਚਦੇ ਹੀ ਨਹੀਂ।
ਸੋ ਇੱਥੇ ਪਹਿਲਾਂ
ਇੱਕ ਵਾਰ ਫਿਰ ਦੱਸ ਦਈਏ ਕਿ ਜੇਕਰ ਤੁਹਾਨੂੰ ਸਾਡੀ ਆਵਾਜ਼ ਇੰਗਲਿਸ਼ ਦੇ ਵਿੱਚ ਸੁਣਾਈ ਦੇ ਰਹੀ ਆ ਤਾਂ ਉਹ ਆਵਾਜ਼ ਨੂੰ ਤੁਹਾਨੂੰ ਖੁਦ ਹੀ ਸਹੀ ਕਰਨਾ ਪਵੇਗਾ ਜੀ। ਸੋ ਵੀਡੀਓ ਚੱਲਦੇ ਚੱਲਦੇ ਹੀ ਤੁਸੀਂ ਆਵਾਜ਼ ਸਹੀ ਕਰ ਸਕਦੇ ਹੋ, ਪਹਿਲਾਂ ਵਾਂਗ ਤੁਹਾਨੂੰ ਪੰਜਾਬੀ 'ਚ ਆਵਾਜ਼ ਸੁਣੇਗੀ। ਜੇਕਰ ਕਿਸੇ ਵੀ ਵੀਡੀਓ ਦੀ ਆਵਾਜ਼ ਤੁਹਾਨੂੰ ਇੰਗਲਿਸ਼ ਦੇ ਵਿੱਚ ਸੁਣਾਈ ਦੇ ਰਹੀ ਆ ਤੇ ਸਮਝ ਨਹੀਂ ਆਉਂਦੀ, ਅਸੀਂ ਇੱਕ ਵੀਡੀਓ ਬਣਾ ਕੇ ਪਾਈ ਹੋਈ ਹੈ ਸ਼ਾਰਟ, ਉਹਨੂੰ ਦੇਖ ਲਓ, ਉਸ ਹਿਸਾਬ ਨਾਲ ਸਹੀ ਤੁਸੀਂ ਕਰ ਸਕਦੇ ਹੋ ਜੀ। ਸੋ ਹੁਣ ਇੱਕ ਗੱਲ ਕਰੀਏ ਹੋਰ ਕਿ ਹੋਰ ਇੱਕ ਰਹਿਮਤ ਦੀ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਤੁਹਾਡੀ ਸੰਗਤ ਚੰਗੀ ਹੋਣ ਲੱਗ ਪਵੇਗੀ। ਸੋ ਜਿੱਦਾਂ ਹੀ ਤੁਸੀਂ ਪਰਮਾਤਮਾ ਨਾਲ ਜੁੜੋਗੇ, ਮਨ ਸਾਫ਼ ਰੱਖ ਕੇ ਚੱਲੋਗੇ, ਤੁਹਾਡੀ ਸੰਗਤ ਵੀ ਉਹੋ ਜਿਹੀ ਹੁੰਦੀ ਜਾਣੀ। ਤੁਹਾਨੂੰ ਮਾੜੀ ਸੰਗਤ ਚੰਗੀ ਨਹੀਂ ਲੱਗਣੀ ਅਤੇ ਤੁਸੀਂ ਕੋਸ਼ਿਸ਼ ਕਰਨੀ ਕਿ ਅਸੀਂ ਚੰਗਿਆਂ ਦਾ ਸੰਗ ਕਰੀਏ, ਚੰਗੇ ਲੋਕਾਂ 'ਚ ਬੈਠੀਏ ਉੱਠੀਏ, ਜਿੱਥੋਂ ਸਾਨੂੰ ਕੁਝ ਸਿੱਖਣ ਨੂੰ ਮਿਲ ਸਕੇ। ਸੋ ਜਦੋਂ ਤੁਸੀਂ ਚੰਗੀ ਸੰਗਤ ਕਰਨ ਲੱਗ ਪਏ, ਇਹ ਵੀ ਉਹ ਮਾਲਕ ਦੀ ਕਿਰਪਾ, ਕਿਉਂਕਿ ਮਾਲਕ ਫਿਰ ਉਹਨਾਂ ਰੂਹਾਂ ਦੇ ਵਿੱਚ ਸਾਨੂੰ ਬਿਠਾਲਣ ਲੱਗ ਪੈਂਦਾ ਜਿਨ੍ਹਾਂ ਰੂਹਾਂ 'ਤੇ ਮਾਲਕ ਦੀ ਕਿਰਪਾ ਹੁੰਦੀ ਹੈ ਅਤੇ ਜਿਹੜੀਆਂ ਰੂਹਾਂ ਪਰਮਾਤਮਾ ਨਾਲ ਜੁੜੀਆਂ ਹੈ, ਬੰਦਗੀ ਦੇ ਨਾਲ ਜੁੜੀਆਂ ਹੈ।
ਕਿਉਂਕਿ ਫਿਰ ਕਹਿੰਦੇ ਨਹੀਂ ਹੁੰਦੇ, ਹਾਣ ਨੂੰ ਹਾਣ ਪਿਆਰਾ। ਸੋ ਜਿਹੋ ਜਿਹੇ ਅਸੀਂ ਹਾਂ ਅਤੇ ਉਹੋ ਜਿਹਾ ਹੀ ਸਾਨੂੰ ਮੂਹਰਿਓਂ ਮਿਲ ਜਾਵੇ ਤਾਂ ਗੱਲ ਬਣਦੀ ਆ, ਅਤੇ ਸਾਡੀ ਜੋ ਮਨ ਦੇ ਵਿਚਾਰ ਆ ਉਹ ਮੈਚ ਕਰਦੇ ਨੇ, ਮੇਲ ਖਾਂਦੇ ਨੇ ਅਤੇ ਸਾਡੀ ਜ਼ਿੰਦਗੀ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਜਾਂਦੀ ਹੈ। ਸੋ ਪਰਮਾਤਮਾ ਜਦੋਂ ਕਿਰਪਾ ਕਰਦਾ, ਉਹ ਫਿਰ ਆਪਣੇ ਨਾਲ ਹੀ ਜੋੜ ਕੇ ਰੱਖਦਾ, ਆਪਣੇ ਵਰਗੇ ਹੀ, ਆਪਣੇ ਪਿਆਰੇ ਹੀ ਟਕਰਾਉਂਦਾ ਜ਼ਿੰਦਗੀ ਦੇ ਵਿੱਚ। ਜਦੋਂ ਕੰਮ ਬਣਨੇ ਆ, ਉਹ ਫਿਰ ਤੁਸੀਂ ਦੇਖੋਗੇ ਕੋਈ ਕੰਮ ਨਹੀਂ ਬਣ ਰਿਹਾ, ਧੁਰ ਨਹੀਂ ਚੜ੍ਹ ਰਿਹਾ, ਅਤੇ ਉਹ ਧੁਰ ਚੜ੍ਹੇਗਾ ਵੀ ਜਿਸ ਦਿਨ ਉਹ ਮਾਲਕ ਦੀ ਕਿਰਪਾ ਨਾਲ ਚੜ੍ਹੇਗਾ, ਅਤੇ ਮਾਲਕ ਉਹਨਾਂ ਇਨਸਾਨਾਂ ਰਾਹੀਂ ਉਹ ਤੁਹਾਡਾ ਕੰਮ ਕਰਾ ਦੇਗਾ ਜਿਹੜੇ ਉਹਦੀ ਬੰਦਗੀ ਕਰਨ ਵਾਲੇ ਆ, ਉਹਦੇ 'ਤੇ ਯਕੀਨ ਰੱਖਣ ਵਾਲੇ। ਜਿਹਨੂੰ ਤੁਸੀਂ ਮੰਨਦੇ ਹੋ, ਉਹੀ ਉਹ ਮੂਹਰਿਓਂ ਟੱਕਰਨਗੇ ਤੁਹਾਨੂੰ। ਸੋ ਇਹ ਸੱਚਾਈ ਹੈ ਜ਼ਿੰਦਗੀ ਦੀ, ਇੱਕ ਵਾਰ ਪਰਖ ਕੇ ਦੇਖਣਾ ਕਿ ਜਿਹੜਾ ਕੰਮ ਧੁਰ ਨਹੀਂ ਚੜ੍ਹਦਾ, ਤੁਸੀਂ ਸੇਵਾ ਕਰਦੇ ਹੋ ਮਾਲਕ ਦੀ, ਅਤੇ ਜਿਸ ਦਿਨ ਉਹ ਕੰਮ ਬਣਨਾ ਹੈ, ਤੁਹਾਨੂੰ ਮੂਹਰਿਓਂ ਵੀ ਉਹੀ ਫਰਿਸ਼ਤਾ ਦਿਖਾਈ ਦੇਵੇਗਾ, ਉਹੀ ਫਰਿਸ਼ਤਾ ਮੂਹਰੇ ਵੀ ਬੈਠਾ ਹੋਵੇਗਾ ਜਿਹਦੀ ਤੁਸੀਂ ਸੇਵਾ ਕਰਦੇ ਹੋ, ਜਿਹਨੂੰ ਧਿਆਉਂਦੇ ਹੋ। ਤਾਂ ਸਮਝ ਜਾਣਾ ਕਿ ਸਾਡੇ ਕਾਰਜ ਉਹ ਮਾਲਕ ਨੇ ਆਪ ਵਿੱਚ ਹੋ ਕੇ ਸਵਾਰੇ ਹੈ, ਜਿਹਦੀ ਅਸੀਂ ਬੰਦਗੀ ਕਰਦੇ, ਮੂਹਰੇ ਉਹ ਆਪ ਬੈਠਾ ਆ। ਤਾਂ ਇੱਥੋਂ ਦਾ ਬਹੁਤ ਸੌਖਾ ਇਸ਼ਾਰਾ ਸਮਝ ਵਿੱਚ ਆਉਂਦਾ ਹੈ ਕਿ ਉਹ ਮਾਲਕ ਸਾਡਾ ਸਾਥ ਨਹੀਂ ਛੱਡ ਰਿਹਾ, ਸਾਡਾ ਸਾਥ ਦੇ ਰਿਹਾ। ਸਾਨੂੰ ਨਜ਼ਰ ਨਹੀਂ ਆਉਂਦਾ, ਸਾਨੂੰ ਉਹਦੀ ਆਵਾਜ਼ ਨਹੀਂ ਸੁਣਾਈ ਦਿੰਦੀ, ਪਰ ਸਹਾਰਾ ਉਹਦਾ ਸਾਨੂੰ ਪੂਰਾ ਮਿਲਿਆ ਹੋਇਆ ਆ। ਸੋ ਅਸੀਂ ਬਹੁਤ ਜ਼ਿੰਦਗੀ ਵਿੱਚ ਐਸੇ ਰਿਸ਼ਤੇ ਦੇਖੇ ਕਿ ਜਿਹੜੇ ਮੰਨ ਲਓ ਅਸੀਂ ਮਾਤਾ ਨੂੰ ਮੰਨਦੇ ਜਾਂ ਪੀਰਾਂ ਨੂੰ ਮੰਨਦੇ ਹਾਂ, ਅਤੇ ਮੂਹਰੇ ਜਿੱਥੇ ਰਿਸ਼ਤੇ ਜੁੜਦੇ ਨੇ, ਉਹ ਵੀ ਉਹੀ ਲਾਈਨ ਨੂੰ ਮੰਨ ਰਹੇ ਆ, ਅਤੇ ਫਿਰ ਉਹ ਇਸ਼ਾਰਾ ਉਸੇ ਫਰਿਸ਼ਤੇ ਦਾ ਹੁੰਦਾ, ਕਿਉਂਕਿ ਪਾਸੇ ਇੱਕ ਹੀ ਫਰਿਸ਼ਤਾ ਤੁਹਾਨੂੰ ਨਜ਼ਰ ਆ ਰਿਹਾ ਆ। ਸੋ ਤੁਸੀਂ ਮੰਨ ਰਹੇ ਹੋ, ਮੂਹਰੇ ਵੀ ਉਹੀਓ ਬੈਠਾ ਹੈ, ਅਤੇ ਸਤਿਕਾਰ ਕਰੋ, ਧੰਨਵਾਦ ਕਰੋ, ਉਹ ਕੰਮ ਤੁਹਾਡਾ ਪੂਰਾ ਹੋਵੇਗਾ, ਉਹ ਕੰਮ ਤੁਹਾਡਾ ਧੁਰ ਚੜ੍ਹੇਗਾ, ਜਿੱਥੇ ਉਹ ਮਾਲਕ ਤੁਹਾਡਾ ਸੰਬੰਧ ਜੋੜੇਗਾ। ਸੋ ਤੁਹਾਨੂੰ ਜਿਨ੍ਹਾਂ ਰੂਹਾਂ ਦੇ ਨਾਲ ਜੋੜੇਗਾ। ਸੋ ਧੰਨਵਾਦ, ਸ਼ੁਕਰਾਨਾ ਜਿੰਨਾ ਅਸੀਂ ਕਰੀਏ, ਉਨੀ ਹੀ ਜਲਦੀ ਉਹ ਸਾਡੀ ਪੁਕਾਰ ਨੂੰ ਸੁਣਦਾ ਹੈ ਜੀ ਮਾਲਕ। ਸੋ ਹੁਣ ਇੱਥੇ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ, ਜੈ ਸਾਈਆਂ ਦੀ।